ਜੀ ਸਤਿ ਸ਼੍ਰੀ ਅਕਾਲ, welcome back my new vlog, Rani mini vlog. ਤੇ ਆਪਾਂ ਆਏ ਆਪਣੇ ਘਰੇ ਪੇਕਿਆਂ ਤੇ ਰੱਖੜੀ ਬੰਨਣ ਆਏ ਸੀਗੇ। ਤੇ ਆ ਬੈਠੇ ਆ ਜੀ ਸਾਡੀ ਫੈਮਿਲੀ। ਸਾਡੀ ਜੱਸੂ ਤੂਫਾਨੀ ਕਰੀ ਜਾਂਦੀ ਹੈ, ਸ਼ੈਤਾਨੀ ਕਰੀ ਜਾਂਦੀ ਹੈ। ਤੇ ਇਹ ਹੈ ਮੇਰੀ ਭੈਣ, ਮੂੰਹ ਬੋਲੀ ਭੈਣ ਹੈ ਮੇਰੀ। ਤੇ ਇਹ ਮੇਰੇ ਬ੍ਰਦਰ ਆ ਜੀ। ਮਾਈਕੀ ਕੀ ਮੇਰੀ ਭਾਬੀ ਸਹਿਜਦੀਪ ਆ, ਸਾਡਾ ਭਾਂਜਾ, ਭਾਂਜਾ ਹੀ ਨਾ।
ਹੈਲੋ।
ਤੇ ਮਾਈ ਛੋਟਾ ਬ్రో ਆ, ਛੋਟਾ ਬ్రో।
ਹਾਂਜੀ।
ਤੇ ਸਹਿਜਦੀਪ ਦੀ ਟਵਿਸਟ ਕਰਕੇ ਸਹਿਜਦੀਪ ਦਾ ਬਣਾਉਣ ਲੱਗੀ ਸੀ ਮੈਂ ਸਿਰ, ਤੇ ਸਹਿਜਦੀਪ ਦੀ ਮਾਮੀ ਉਹਦੇ ਗੁੱਤ ਕਰੀ ਜਾਂਦੀ ਆ।
ਜੱਸੇ ਐ ਨਾ ਬੈਠ, ਢੱਡ ਪਿਆ ਪਹਿਲਾਂ ਦੁਖੀ ਜਾਂਦਾ।
ਮੰਮੀ ਤੂੰ ਕੱਸ ਕੇ ਕਰਦੀ ਆ ਗੁੱਤਾਂ ਤੇ ਮੈਂ ਕਰਾਉਣੀ ਆ ਮਾਮੀ ਤੋਂ। ਤੇ ਦੁੱਗੂ ਕਿੱਥੇ ਬੈਠਾ ਹੈ? ਦੁੱਗੂ?
ਡੁੱਗੂ ਆ ਰਿਹਾ।
ਦੁੱਗੂ ਆ ਰਿਹਾ, ਦੁੱਗੂ ਬੈਠਾ ਆ, ਦੁੱਗੂ ਬੈਠਾ। ਦੁੱਗੂ ਹੁਣ ਬਾਹਰ ਭੇਜਤਾ। ਦੁੱਗੂ ਬੈੱਡ ਤੇ ਖੇਡੀ ਜਾਂਦਾ ਸੀਗਾ।
ਡੁੱਗੂ ਆ ਬੈਠਾ।
ਦੁੱਗੂ ਬੈਠਾ ਏ, ਦੁੱਗੂ ਬੈਠਾ।
ਆਏ ਹਾਏ।
ਮੰਕੀ ਚੌਲ ਖਾਊਗਾ ਹੁਣ। ਅਸੀਂ ਖਾਣ ਲੱਗੇ ਆ ਜੀ ਮਟਰਾਂ ਵਾਲੇ ਚੌਲ। ਅੱਜ ਜਿਹਨੇ ਜਿਹਨੇ ਖਾਣੇ ਆ, ਫੈਮਿਲੀ ਚੌਲ ਖਾਣ ਲੱਗੀ ਆ, ਦਹੀਂ ਚੌਲ ਖਾ ਲਓ।
ਗਾਇਸ, ਮੈਂ ਇਕੱਲੇ ਪਨੀਰ ਪਨੀਰ ਖਾਈ ਨਹੀਂ ਕੱਢ ਕੇ।
ਮਟਰਾਂ ਵਾਲੇ ਚੌਲ ਤੇ ਪਨੀਰ ਪਾ ਕੇ।
ਮੈਂ ਵੀ ਦੋਸਤੋ।